ਫਾਊਂਡੇਸ਼ਨ ਫਿਰੋਜ਼ਪੁਰ ਵੱਲੋਂ ਜੋ ਫਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਓਏ ਉਸ ਬਾਰੇ ਤੁਸੀਂ ਤੁਹਾਡਾ ਕੀ ਕਹਿਣਾ ਚਾਹੋਗੇ? ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸਾਡੇ ਵੱਲੋਂ ਪਹਿਲਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਡਾਕਟਰ ਅਮਰਿੰਦਰਪਾਲ ਸਿੰਘ ਜੀ ਤੇ ਉਹ ਆ ਰਹੇ ਨੇ, ਉਹ ਆਏ ਨੇ ਇੱਥੇ ਤੇ ਉਹਨਾਂ ਨੇ ਹੱਡੀਆਂ ਦਾ, ਯਾਨੀ ਕਿ ਜੋੜਾਂ ਦੇ ਦਰਦਾਂ ਦਾ, ਸਾਰਿਆਂ ਦਾ ਦੇਖਿਆ ਵਾ। ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਸਾਰਾ ਟ੍ਰੀਟਮੈਂਟ ਕਰ ਰਹੇ ਨੇ। ਬਾਕੀ ਨਾਮ ਬਹੁਤ ਸੁਣਿਆ ਸੀਗਾ ਉਹਨਾਂ ਦਾ। ਸਾਨੂੰ ਸੰਗਤ ਤੋਂ ਪਤਾ ਲੱਗ ਰਿਹਾ ਕਿ ਕਈਆਂ ਦੀ ਅੱਠ ਅੱਠ ਮਹੀਨੇ ਤੋਂ ਪਹਿਲਾਂ ਅਪਾਇੰਟਮੈਂਟ ਨਹੀਂ ਮਿਲਦੀ ਸੀ ਉਹਨਾਂ ਨੂੰ।
ਆਹ ਸੁਖਿੰਦਰ ਵੀ ਜੀਰਾ।
ਬਹੁਤ ਵਧੀਆ ਢੰਗ ਨਾਲ ਉਹ ਦੇਖਦੇ ਨੇ ਸਾਰਿਆਂ ਨੂੰ, ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋ ਰਿਹਾ ਹੈ।
ਸਰ, ਜਿਸ ਤਰ੍ਹਾਂ ਤੁਸੀਂ ਅਕਾਲਗੜ੍ਹ ਗੁਰਦੁਆਰਾ ਸਾਹਿਬ ਕੈਂਪ ਲਗਾਇਆ ਹੈ, ਤੇ ਹੋਰ ਵੀ ਗੁਰਦੁਆਰੇ ਕੋਈ ਸੇਵਾ ਸੰਸਥਾ ਤੇ ਤੁਸੀਂ ਲਗਾ ਰਹੇ ਹੋ?
ਹਾਂਜੀ ਹਾਂਜੀ ਇਸ ਤੋਂ ਬਾਅਦ ਸਾਡਾ ਸ਼ਾਇਦ ਖਾਲਸਾ ਗੁਰਦੁਆਰਾ ਵਿੱਚ ਕੈਂਪ ਨੈਕਸਟ ਹੋਏਗਾ। ਦੰਦਾਂ ਦਾ ਕੈਂਪ ਸਾਡਾ ਸੋਚਿਆ ਵਾ, ਉਹ ਚਲਾਵਾਂਗੇ।
ਇਹ ਕਿ ਇਹ ਤੁਸੀਂ ਕਿਸ ਕਿਸ ਚੀਜ਼ ਦਾ ਤੁਸੀਂ ਟੈਸਟ ਕਰਦੇ ਹੋ ਜਾਂ ਉਹਦੀ ਟ੍ਰੀਟਮੈਂਟ ਕਰਦੇ ਹੋ ਕੈਂਪ?
ਆਲ ਓਵਰ ਬੋਡੀ ਦਾ ਹੋਏਗਾ ਜੀ। ਉਹਦੇ ਵਿੱਚ ਉਹਦੇ ਵਿੱਚ ਚਮੜੀ ਦਾ ਵੀ ਪਰ ਕਰਵਾਵਾਂਗੇ, ਸਕਿਨ ਸਪੈਸ਼ਲਿਸਟ ਵੀ ਆਉਣਗੇ, ਦੰਦਾਂ ਦੇ ਵਾਸਤੇ ਵੀ ਆਉਣਗੇ ਜੀ। ਇਸ ਤੋਂ ਬਾਅਦ ਸਾਡਾ ਸ਼ਾਇਦ ਹਾਰਟ ਸਪੈਸ਼ਲਿਸਟ ਦਾ ਵੀ ਅਸੀਂ
ਜਿਸ ਤਰ੍ਹਾਂ ਤੁਸੀਂ ਆਖਿਆ ਵੀ ਖਾਲਸਾ ਗੁਰਦੁਆਰੇ ਮੈਡੀਕਲ ਕੈਂਪ ਲੱਗੇਗਾ, ਉਸ ਦਾ ਸਮਾਂ ਕੀ ਹੋਏਗਾ?
ਉਹ ਸਰ ਹਾਲੇ ਅਸੀਂ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਡਿਸਾਈਡ ਕਰਕੇ।
ਤੇ ਕੁੱਲ ਕਿੰਨੇ ਪੇਸ਼ੈਂਟ ਤੁਸੀਂ ਅੱਜ ਦੇਖ ਚੁੱਕੇ ਹੋ?
ਅੱਜ ਸਰ ਨੀਅਰ ਅਬਾਊਟ ਇੱਕ ਸੌ ਸੱਠ ਤੋਂ ਉੱਪਰ ਦੇਖ ਚੁੱਕੇ ਹਾਂ।
ਇਹ ਕਿਹੜੀ ਸੰਸਥਾ ਦਾ ਨਾਮ ਹੈ?
ਸੇਵਾ ਫਾਊਂਡੇਸ਼ਨ।
ਸੇਵਾ ਫਾਊਂਡੇਸ਼ਨ ਫਿਰੋਜ਼ਪੁਰ ਵੱਲੋਂ ਇਹ ਜਿਹੜਾ ਕੈਂਪ ਅੱਜ ਲਗਾਇਆ ਜਾ ਰਿਹਾ ਹੈ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਸੇਵਾ ਫਾਊਂਡੇਸ਼ਨ ਨੂੰ ਇੱਕ ਮੌਕਾ ਮਿਲਿਆ ਸਾਨੂੰ ਇਸ ਕੈਂਪ ਲਗਾਉਣ ਦਾ। ਅਸੀਂ ਬੜੀ ਦੇਰ ਤੋਂ ਭਾਜੀ ਦੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਮਰਿੰਦਰ ਭਾਜੀ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਇੱਥੇ ਫਿਰੋਜ਼ਪੁਰ ਸ਼ਹਿਰ ਵਿੱਚ, ਕਿਉਂਕਿ ਅਸੀਂ ਬੜੀ ਦੇਰ ਤੋਂ ਇਹਨਾਂ ਦੇ, ਅੱਜ ਤੋਂ ਪੰਜ ਮਹੀਨੇ ਪਹਿਲਾਂ ਵੀ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਤੇ ਇਹਨਾਂ ਦੇ ਜਿਹੜੇ ਕੈਂਪ ਹੈ ਹਰ ਸਟੇਟ, ਹਰ ਜ਼ਿਲ੍ਹੇ ਦੇ ਵਿੱਚ ਲੱਗ ਰਹੇ ਨੇ।
ਸਰ, ਕੁੱਲ ਕਿੰਨੇ ਲਗਾ ਚੁੱਕੇ ਹੋ?
ਤੇ ਕੁੱਲ ਤਾਂ ਅੱਜ ਦੀ ਡੇਟ ਤੇ ਜੇ ਗਿਣਤੀ ਕਰੀਏ ਜੀ, ਇਹਨਾਂ ਦੇ ਚਾਰ ਸਾਲ ਤੋਂ ਲਗਾਤਾਰ ਕੈਂਪ ਚੱਲ ਰਹੇ ਨੇ। ਬਹੁਤ ਸਾਰੇ ਕੈਂਪਸ ਜਿਹੜੇ ਇਹਨਾਂ ਦੀ ਅਲੱਗ-ਅਲੱਗ ਸਟੇਟਸ ਦੇ ਵਿੱਚ, ਅਲੱਗ-ਅਲੱਗ ਜਿਹੜੀਆਂ ਡਿਸਟ੍ਰਿਕਟ ਦੇ ਵਿੱਚ ਚੱਲ ਰਹੇ ਨੇ। ਔਰ ਅੱਜ ਸਾਨੂੰ ਜਿਹੜਾ ਮੌਕਾ ਮਿਲਿਆ ਸੀ, ਬਹੁਤ ਦੇਰ ਬਾਅਦ ਸਾਨੂੰ ਅਮਰਿੰਦਰ ਭਾਜੀ ਨੇ ਮੌਕਾ ਦਿੱਤਾ ਤੇ ਅਸੀਂ ਇਹ ਸੇਵਾ ਸੇਵਾ ਫਾਊਂਡੇਸ਼ਨ ਵੱਲੋਂ ਜਿਹੜੀ ਸੇਵਾ ਅਸੀਂ ਨਿਭਾ ਰਹੇ ਹਾਂ, ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਅਕਾਲਗੜ੍ਹ ਗੁਰਦੁਆਰੇ ਦੇ ਵਿੱਚ ਜਿਹੜਾ ਕੈਂਪ ਲਗਾਇਆ।
ਇੱਕ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਇਹ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲੀ ਗੱਲ ਇਹ ਇਹ ਉਪਰਾਲਾ ਮਹਾਰਾਜ ਦਾ ਹੀ ਹੈ ਤੇ ਸੇਵਾ ਹੈ ਜੀ ਐਨਜੀਓਜ਼ ਨੇ ਤੇ ਇਹ ਸੇਵਾ ਫਾਊਂਡੇਸ਼ਨ ਕਲੱਬ ਹੈਗਾ, ਇਹਨਾਂ ਨੇ ਕਰਾਇਆ। ਆਹ ਵੱਖਰੇ ਵੱਖਰੇ ਕਲੱਬ ਨੇ ਜਿਹੜੇ ਆਪਣੇ ਮੋਹਤਬਰ ਬੰਦੇ ਹੁੰਦੇ ਪਿੰਡ ਦੇ ਜਾਂ ਸਰਪੰਚ ਪੰਚ, ਉਹ ਕਰਵਾਉਂਦੇ ਨੇ ਕੈਂਪ ਜੀ ਤੇ ਅਸੀਂ ਉੱਥੇ ਚੱਲ ਜੀਦਾ। ਨਾਲ ਟੀਮ ਆ ਜੀ ਸਾਡੀ ਤੇ ਜਿੱਥੇ ਵੀ ਸੇਵਾ ਦਾ ਮੌਕਾ ਮਿਲ ਜੇ, ਵੱਖਰੇ ਵੱਖਰੇ ਗੁਰਦੁਆਰਾ ਸਾਹਿਬ, ਧਾਰਮਿਕ ਸਥਾਨ ਹੋਣਾ ਚਾਹੀਦਾ, ਜ਼ਰੂਰ ਜਾਈਦਾ ਜੀ।
ਨੈਕਸਟ ਤੁਹਾਡਾ ਹੋਰ ਕਿੱਥੇ ਉਪਰਾਲਾ ਕੀਤਾ ਜਾ ਰਿਹਾ?
ਦੇਖੋ ਜੀ, ਨੈਕਸਟ ਵੀਕ ਉਹਦੇ ਅਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਅਪਡੇਟ ਕਰਦੇ ਹਾਂ ਵੱਖਰੀ ਵੱਖਰੀ, ਜਿੱਦਾਂ ਅੱਜ ਇੱਧਰ ਆ ਗਿਆ ਫਿਰੋਜ਼ਪੁਰ, ਦੂਸਰਾ ਨਾਭਾ ਸੀ, ਇਸ ਤੋਂ ਅਗਲਾ ਚੰਡੀਗੜ੍ਹ।
ਸਰ, ਇਹ ਕਿੰਨੇ ਚਿਰ ਤੋਂ ਅਨੇਕ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਵਾਸਾਂ ਦੇ ਨਾਲ ਹੀ ਖਤਮ ਹੋਊਗਾ ਜੀ ਹੁਣ, ਇੰਨਾ ਪਤਾ।
ਨਹੀਂ, ਸ਼ੁਰੂਆਤ ਕਿੰਨਾ ਚਿਰ ਹੋ ਗਿਆ ਸਰ?
ਸ਼ੁਰੂਆਤ ਤਾਂ ਮੇਰੇ ਸਾਡੇ ਪੁਰਵਜਾਂ ਤੋਂ ਚੱਲਦੀ ਹੈ, ਦਾਦੇ
ਠੀਕ ਹੈ। ਕੁੱਲ ਕਿੰਨੇ ਪੇਸ਼ੈਂਟ ਦੇਖ ਚੁੱਕੇ ਹੋ?
ਗਿਣਤੀ ਮਿਣਤੀ ਕਦੀ ਕੀਤੀ ਨਹੀਂ।
ਠੀਕ ਹੈ।
ਸੇਵਾ ਥੋੜੀ ਮੰਗਣ ਬਹੁਤਾ, ਇੰਨਾ ਪਤਾ।
ਠੀਕ ਹੈ। ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਸੇਵਾ ਪ੍ਰਤੀ?
ਆਪਣੇ ਲਈ ਨਾ ਜੀਓ, ਕਿਸੇ ਹੋਰ ਲਈ ਜੀ ਕੇ ਵੇਖੋ, ਸਵਾਬ ਆਉਂਦਾ ਜ਼ਿੰਦਗੀ।
ਧੰਨਵਾਦ ਜੀ।